ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਵੰਸ਼ਗਾਰੀ ਵੀ ਸਾਡੇ ਨਾਲ ਹੈ ਕਿਉਂਕਿ
ਰੱਬ ਨੇ ਰੰਗ ਤੇ ਤੈਨੂੰ ਹੀ ਬਖਸ਼ਤਾ ਸਾਰਾ। ਜਿੱਦਾਂ ਚੱਲ ਗਿਆ ਨਾ, ਇਹ ਤੋਂ ਫੇਮ ਖਾਇਆ ਕਰਨਾ ਫਿਰ ਆਪਾਂ।
ਸਹੀ ਗਲਤ ਹੈ। ਬਸ ਬਸ
I will drive you crazy.
ਹਾਥੀ ਨਹੀਂ ਹੁੰਦਾ ਸੀ ਨਾ ਆ ਵਾ।
ਮੈਂ ਤੁਹਾਨੂੰ ਅੱਛਾ ਨਹੀਂ, ਹੁਣ ਕੌਣ ਖਵਾਏਗਾ ਫਿਰ? ਫਨ ਬਾਈਟ ਆ ਤੇ ਗਏ ਆ YouTube ਤੋਂ 2 ਲੱਖ ਰੁਪਈਆ ਮਹੀਨਾ, ਫਿਰ ਆਪਾਂ ਖਵਾਉਣਾ ਹੀ ਹੈ।
ਇਹ ਗੱਲਾਂ ਹੀ ਨੇ।
ਪੰਜਾਬ ਆ ਕੀ ਹੈ?
ਇੰਨਾ ਕੁ ਰਹਿ ਗਿਆ ਨਾ
ਦੱਸੋ ਦੀ ਸ਼ੇਪ ਕਿਉਂ ਕਰ ਗਿਆ ਵੇ ਰੋਜ਼ ਦਿਹਾੜੀ ਸਵੇਰੇ ਸਵੇਰੇ?
ਵੇਖ ਲਾ ਫਿਰ ਆਹੀ ਗੱਲ ਹੀ ਆ।
ਮੇਰਾ ਤੂੰ ਸਾਡੇ ਨਾਲ ਰਲਣਾ ਨਹੀਂ ਚਾਹੁੰਦਾ?
ਦਾਜ ਚ ਦਿੱਤੇ ਨਹੀਂ ਤੁਸੀਂ।
ਮੇਰੀ ਵਾਲੀ ਬਹੁਤ ਚਿੱਟੀ ਸੀ ਪਰ ਮਨ ਦੀ ਥੋੜੀ ਕਾਲੀ ਸੀ।
ਮੇਰੇ ਵਾਲੀ ਬੱਚੀ ਹੈਗੀ।
ਨਿੱਕਰ ਪਾ ਕੇ ਵੀ ਆਇਆ ਤਾਂ ਵੀ ਯੂਨੀਵਰਸਿਟੀ ਜਾਂਦੇ ਲੋਕੀ।
ਪਰ ਹੈ ਵੀਡੀਓ ਚਿੱਤੜਾ ਨਾ ਬੰਦਾ ਨਹੀਂ ਹੋ ਰਿਹਾ ਦੀ।
ਜਾਣਦੇ ਮੈਨੂੰ ਪਤਾ ਇਹਨੂੰ ਕਿੰਨਾ ਬਾਹਮਣ ਆ ਜੀ।
ਦੋ ਚਾਵਾਂ ਆ ਗਈਆਂ ਨੇ ਤੇ ਦੋ ਚਾਵਾਂ ਹੋਰ ਆ ਰਹੀਆਂ ਨੇ।
ਤੇਰੇ ਆਂਗ ਥੋੜੀ ਆ ਡਾਈਟ ਡਾਈਟ ਕਰਕੇ ਤੇ ਮੁੜ ਕੇ ਕਵਾਂ ਕਿ
ਮਾਮਾ ਸਨਫੀਸਟ ਦਾ ਬਿਸਕੁਟ ਵੀ ਖਾ ਗਏ।
ਤੇ ਬਿਸਕੁਟ ਹੀ ਆ।
ਸੌਰੀ ਸੌਰੀ।
ਤੁਹਾਡੇ ਕੋਲ ਪੈਸਾ, ਤੁਹਾਡੇ ਕੋਲ ਨਹੀਂ ਹੈਗਾ। ਉਹੀ ਗੱਲ ਲਾ ਕੇ
ਸੋਮਵਾਰ ਤੁਹਾਨੂੰ ਮਿਲਾਂਗੇ ਤੇ ਸੋਮਵਾਰ ਤੋਂ ਡੇਲੀ ਵਲੋਗ ਆਇਆ ਕਰਨਗੇ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਡੇ 2 ਆ, ਆਪਾਂ ਵਲੋਗ ਦਾ ਸ਼ੁਰੂ ਕਰਨ ਲੱਗੇ ਯੂਨੀਵਰਸਿਟੀ ਦੇ ਵਿੱਚ।
ਤੇ ਜੈਕਟ ਮੇਰੀ ਉਹੀ ਆ, ਬਸ ਅੰਦਰਲੀ ਟੀ-ਸ਼ਰਟ
ਤੇ ਇਹਨੂੰ ਬਾਥਰੂਮ ਆਇਆ ਬੜੀ ਕਾਹਲੀ ਤੇ ਹੁਣ ਇਹਨੂੰ ਆਪਾਂ ਲੈ ਕੇ ਚੱਲੇ ਆ। ਅੱਜ ਵੰਸ਼ਗਾਰੀ ਵੀ ਸਾਡੇ ਨਾਲ ਹੈ ਕਿਉਂਕਿ ਇਹਦਾ ਲੈਪਟਾਪ ਆਪਾਂ ਘਰ ਸੁੱਟ ਕੇ ਆਏ ਆ, ਜੋ ਕਿ ਸਾਡੀ ਸੌਂਕਣ ਬਣ ਚੁੱਕਾ ਸੀ। ਆਖੋ ਜੀ
ਯਾਰ।
ਮੈਂ ਕੀ ਗੱਲ ਖਾਂਦੇ ਰਹਿੰਦੇ ਨੇ, ਕਹਿੰਦੇ ਹੁਸਨ ਅੱਜ ਕੱਲ ਆਉਂਦਾ ਨਹੀਂ, ਫਿਰ ਕੀ ਕਰੀਏ?
ਜਿੰਨਾ ਹੁਸਨ ਇਹਦੇ ਚ ਹੈਗਾ ਨਾ, ਜਿੰਨਾ ਹੁਸਨ ਇਹਦੇ ਚ ਹੈਗਾ ਪੂਰੀ ਯੂਨੀਵਰਸਿਟੀ।
ਆ ਇਹ ਤਾਂ ਗੱਲ ਹੈਗੀ।
ਵੇਖੋ ਵਲੌਗ ਬਣਦੇ
ਰੱਬ ਨੇ ਰੰਗ ਤੇ ਤੈਨੂੰ ਹੀ ਬਖਸ਼ਤਾ ਸਾਰਾ।
ਸਹੀ ਸਹੀ ਸਹੀ।
ਬੜੇ ਕਾਲੇ ਰੰਗ ਵਾਲੇ ਵੇਖੇ, ਇਹਨੇ ਤੇ ਬੇੜਾ ਹੀ ਕਰਕੇ
ਇਹ ਫਿਲਮਾਂ ਨਹੀਂ ਵੇਖਣੀਆਂ ਚਾਹੀਦੀਆਂ ਫਿਰ। ਇਹ ਜਿਹੜੀਆਂ ਸਟ੍ਰੀਕਾਂ ਬਣਾਉਂਦਾ ਨਾ ਫਿਲਮਾਂ ਵੇਖ ਵੇਖ, ਇਹ ਗਲਤ ਹੈ।
ਜਿੱਦਾਂ ਚੱਲ ਗਿਆ ਨਾ, ਇਹ ਤੋਂ ਫੇਮ ਖਾਇਆ ਕਰਨਾ ਫਿਰ ਆਪਾਂ।
ਬਸ ਬਸ ਆਪਾਂ ਖਵਾਵਾਂਗੇ ਫੇਮ ਇਹਨਾਂ ਨੂੰ, ਫੇਮ ਨਾਲ ਰੋਟੀ ਵੀ ਖਵਾਵਾਂਗੇ, ਕੋਈ ਚੱਕਰ ਨਹੀਂ।
ਆਪ ਸਾਡਾ ਡਾਈਟ ਨਹੀਂ ਪੂਰੀ ਹੋਣ ਦੀ, ਦੇਖੋ ਆਪਣੇ ਜਿਮ 'ਚ
ਸਮੋਸੇ ਖਾਂਦੇ ਜਿੰਮ ਦੇ।
ਆ ਭਾਵੇਂ ਨੰਗ ਹੋਏ ਆ, ਕੋਈ ਗੱਲ ਨਹੀਂ।
ਕਰਨਾ ਸਾਲਿਆ।
ਤੈਨੂੰ ਗੱਡੀ ਚਲਾਉਣੀ ਆਉਂਦੀ ਹੈ?
ਇੱਕ ਨਾ ਫੇਸ ਉਹ ਹੁੰਦਾ,
Yo baby,
ਆਂਦੀ ਹੈ।
ਫੋਟੋ ਜੈਨਿਕ ਫੇਸ ਹੁੰਦਾ ਨਾ
I will drive you crazy.
ਮੈਂ ਤੁਹਾਨੂੰ ਸਾਰਿਆਂ ਨੂੰ ਕਹਿਣਾ, ਇਹਨੇ ਵੀਰ ਨੇ ਅੱਜ ਤੋਂ ਸਾਲ ਪਹਿਲਾਂ ਗੱਡੀ ਚਲਾਉਣ ਦੇ ਪਹਿਲਾ ਦਿਨ ਹੀ ਚਲਾਈ ਜੇ ਇਹਨੇ, ਆਂਟੀ ਢਾਈ ਢਾਈ ਨਹੀਂ ਢਾਈ।
ਆ ਆਪ।
ਓ ਯਾਰ
ਏ ਯਾਰ ਚੁੱਪ ਕਰ, ਆਪ ਨੂੰ ਸਾਲੇ ਨੂੰ ਹੈਂਡਲ ਨਹੀਂ ਫੜਨਾ ਆਉਂਦਾ ਤੇ ਸਾਨੂੰ। ਜਿਹੜਾ ਹਾਥੀ ਨਹੀਂ ਹੁੰਦਾ ਸੀ, ਉਹ ਜਿਹੜੇ ਸੰਗਲ ਹੁੰਦੇ ਸੀ ਪਿੱਛੇ, ਕਹਿੰਦੇ ਕਿ ਉਹਨਾਂ ਹਾਥੀ ਬੰਨ੍ਹਦੇ ਹੁੰਦੇ ਸੀ, ਉਹ ਜਿਹੜੇ ਹਾਥੀਆਂ ਦੇ ਅੱਗੇ ਬੱਚੇ ਹੈਗੇ ਨਾ ਆਹ ਵਾ।
ਆ ਲਓ ਜੀ, ਲਓ ਜੀ। ਅੱਛਾ ਕੋਈ ਆ ਫਨ ਬਾਈਟ ਹੈਗਾ ਮੇਨ ਮੋਲ ਚੱਲ ਇੱਥੇ ਹਮੇਸ਼ਾ ਰਹਿੰਦਾ ਹੀ ਰਹਿੰਦਾ। ਇੱਥੇ ਲੋਕੀ ਨਵੀਆਂ ਜੁੜੀਆਂ ਬਣਾਉਣ ਆਉਂਦੇ ਆ ਤੇ ਪੁਰਾਣੀਆਂ ਤੋੜਨ ਆਉਂਦੇ ਆ। ਉਹ ਲਾਇਬ੍ਰੇਰੀ ਆ, ਉਹ ਸੰਗਲ ਲੱਗੇ ਜਿਹਦੀ ਗੱਲ ਕਰਦੇ ਸੀਗੇ ਕਿ ਊਂਠ ਬੰਨ੍ਹਦੇ ਸੀ।
ਬਹੁਤ ਖਵਾਏਗਾ ਭਲਵਾਨ।
ਨਹੀਂ ਹੁਣ ਕੌਣ ਖਵਾਏਗਾ ਫਿਰ? ਫਨ ਬਾਈਟ ਆ ਤੇ ਗਏ ਆ, ਖਵਾਊਗਾ ਕੌਣ ਵੰਸ਼?
ਗੱਡੀ ਵਿੱਚ 500 ਤੇਲ ਵੀ ਪਵਾਇਆ
ਭਲਵਾਨ ਕਹਿੰਦਾ ਮੈਂ ਤੁਹਾਨੂੰ ਪਾਰਟੀ ਕਰਾਵਾਂ।
ਨਹੀਂ ਧਰੂਵ ਨਹੀਂ, ਅੱਜ ਧਰੂਵ ਖਵਾਊਗਾ ਨੂੰ ਫਿਰ ਕਿ ਕੌਣ ਖਵਾਊਗਾ?
ਆ ਤੇ ਆਣਾ 8 ਕਿਲੋਮੀਟਰ ਹੋਰ ਸਾਲਿਆ ਫੁੱਲ ਕਰਾ ਲਿਆ ਹੁੰਦਾ। ਉਹ ਨਹੀਂ ਸਾਲਿਆ, 500 ਤੇਲ ਪਵਾ ਲਿਆ ਗੱਡੀ 'ਚ।
500 ਤੇਲ ਪਵਾ ਲਿਆ। ਹਾਂਜੀ ਭਲਵਾਨ ਜੀ, ਕੀ ਖਵਾਓਗੇ ਅੱਜ ਫਿਰ?
ਭਲਵਾਨ ਤੇ ਰਿਸ਼ਵਤ ਖਾ ਖਾ ਮੋਟਾ ਹੋਇਆ।
ਹਰ ਵਾਰੀ ਭਲਵਾਨ ਖਵਾਉਂਦਾ, ਸ਼ਰਮ ਕਰ ਸਾਲਿਆ, ਆਪ ਵੀ ਅੱਜ ਖਵਾ ਦੇ।
ਮੈਂ ਵੀਰੇ ਇਹ ਵਲੋਗ ਸ਼ੁਰੂ ਕੀਤਾ ਨਵਾਂ ਨਵਾਂ, ਜਦੋਂ ਫੋਨ ਆ ਗਿਆ, ਪੈਸੇ ਆ ਗਏ YouTube ਤੋਂ 2 ਲੱਖ ਰੁਪਈਆ ਮਹੀਨਾ, ਫਿਰ ਆਪਾਂ ਖਵਾਉਣਾ ਹੀ ਆ।
ਇਹ ਗੱਲਾਂ ਹੀ ਨੇ।
ਇਹ ਗੱਲਾਂ ਨਹੀਂ, ਆਪਾਂ ਖਵਾਉਣਾ ਹੀ ਆ ਵੀਰੇ, ਖਵਾਵਾਂਗੇ।
ਕਿੰਨਾ ਨੋਟ ਚਲਾ ਤੇ ਜੋ ਖਾਣਾ ਖਾ ਲੈ, ਖਵਾ ਦੇ।
ਗੰਦਾ ਹੀ ਹੈ, ਬਾਕੀ ਸਹੀ ਹੈ।
ਓਏ ਯਾਰ ਚੱਲ ਹੀ ਜਾਣਾ ਸਾਲਾ, ਦੇਣ ਵੀ ਕਿੰਨੇ ਦੇ
ਆਹੋ ਚੱਲ ਹੀ ਪੈਣਾ ਇਹਨੂੰ ਕੀ ਚੱਲ ਹੀ ਪੈਣਾ। ਉਹ ਲੋ ਜੀ
ਇੱਥੇ ਕੀ ਆਉਣਾ ਵਾ?
50।
ਮਾਮਾ 70 ਰੁਪਏ ਦਾ ਇੱਕ ਸ਼ੇਕ ਆ। ਮੋਲ ਚੱਲ ਦੇਖੋ ਤੁਸੀਂ
ਕੇ 4 ਸਬਸਕ੍ਰਾਈਬਰ ਆ ਗਏ ਸਾਲਿਆ, ਫੀਲਿੰਗਾਂ ਤੂੰ 4।
50। ਇਹ ਟਾਈਮ ਉੱਤੇ ਪਲਟਣ ਲੱਗਿਆ ਮਿੰਟ ਨਹੀਂ ਲੱਗਦਾ। ਇੱਕ ਟਾਈਮ ਨਾ 4 ਮਿਲੀਅਨ ਸਬਸਕ੍ਰਾਈਬਰ ਹੋਏ ਨੇ।
ਸਾਲਾ ਗੱਲਾਂ ਬੱਜੇ ਤੇ
ਹਾਂ, ਐਡਾ ਸੋਹਣਾ ਮੌਸਮ ਹੈ।
ਤੁਸੀਂ ਕੀ ਆ, ਲੱਡੂਆ ਜਾਣਾ ਘੁੰਮਣ ਡਿਆ? ਹਾਂ ਵੀ ਕੁੜੀ ਕਾੜੀ ਵਾਕਿਆ ਜੇ ਕੋਈ ਵੇਖਦੀ ਆ ਤੇ ਕੋਈ ਆਓ, ਕੋਈ ਕੁੜੀ ਕਾੜੀ ਗੱਲ ਕਰੋ ਮੇਰੇ ਨਾਲ।
ਲੱਡੂ ਆਹੀ ਇਹ ਹੋ ਦੱਸੋ।
ਮੈਂ ਦਿਲ ਦਾ ਬਹੁਤ ਸਾਫ਼ ਬੰਦਾ, ਠੀਕ ਹੈ।
ਚਲਾ ਯਾਰ, ਆ ਪੁਸ਼ਅਪ ਬਣਾ ਲਈਏ।
ਇਹਦੇ ਭਰਾਵਾ ਕਿਉਂ ਪੁੱਛਾ ਨਹੀਂ ਇੰਨਾ ਕਿਉਂ ਐਡੀ ਤੇਰੇ ਫੈਟ ਚੜੀ ਹੈ?
ਵੜ ਗਿਆ ਨਾ, ਇੰਨਾ ਕੁ ਮੂੰਹ ਰਹਿ ਗਿਆ ਨਾ ਹੁਣ ਤੇਰਾ, ਇੰਨਾ ਕੁ ਰਹਿ ਗਿਆ ਨਾ ਮੂੰਹ।
ਸੀ ਦਿਸ ਆ ਆ ਗਈ ਆ।
ਡੈਡਲਿਫਟ ਲਾ ਲਈ ਦੀ 160, ਹਾਂ 160।
ਤੇ ਸਕੁਆਟ, ਸ਼ੋਲਡਰ ਪ੍ਰੈਸ,
ਸਕੁਆਟਸ ਵੀ 100 ਲੱਗ ਜਾਂਦੇ, ਸ਼ੋਲਡਰ ਪ੍ਰੈਸ ਲਾ ਲਈ ਦੇ 80 ਦੇ।
ਕੀ ਬਾਤ ਤੁਹਾਡੀ। ਇਹ ਖੱਸੀ ਲੋਕ ਨੇ।
ਤੇ ਹੁਣ ਇਹ ਮੇਰੇ ਮੋਟੇ
ਭਲਵਾਨ ਜੀ, ਮੈਨੂੰ ਗੱਲ ਦੱਸੋ, ਦੀ ਸ਼ੇਪ ਕਿਉਂ ਕਰ ਗਿਆ ਰੋਜ਼ ਦਿਹਾੜੀ ਸਵੇਰੇ ਸਵੇਰੇ?
ਵੇਲਾ ਫਿਰ ਆਹੀ ਗੱਲ ਹੀ।
ਮੇਰਾ ਲੈ ਭਰਾ, ਮੇਰੇ ਵੀ ਦਾੜੀ ਘੱਟ ਗਈ ਆ, ਆਖੋ ਦਾੜੀ ਮੇਰੀ ਵੀ ਘੱਟ ਆ, ਪਰ ਭਲਵਾਨ ਜੀ ਤੁਸੀਂ ਸ਼ੇਪ ਕਿਉਂ ਕਰਦੇ?
ਪਰ ਨੂੰ ਫਰੇਮ ਚ ਲਿਆ ਪੂਰਾ ਵੇਖਿਆ।
ਵੇਖੋ, ਇੱਕੋ ਇੱਕੋ ਜਿਹੇ ਬੂਟ ਪਾ ਗਿਆ ਆ। ਵੀਰ, ਵੀਰ ਤੇਰੀ ਕੀ ਗੱਲ ਹੈ? ਤੈਨੂੰ ਜੇ ਕਿਹਾ ਵੀ ਚਿੱਟੇ ਬੂਟ ਪਾ ਗਿਆ, ਤੂੰ ਕਿਉਂ ਨਹੀਂ ਪਾ ਗਿਆ? ਤੂੰ ਸਾਡੇ ਨਾਲ ਰਲਣਾ ਨਹੀਂ ਚਾਹੁੰਦਾ?
ਦਾਜ ਚ ਦਿੱਤੇ ਨਹੀਂ ਤੁਸੀਂ। ਮੈਂ ਨਹੀਂ ਸਹਤਾ।
ਭਲਵਾਨਾ ਤੇਰੀ
ਮੈਂ ਤੇ ਸਹਿ ਲੈਂਦਾ।
ਮੈਂ ਕਿ ਧੀ ਭੈਣ ਨੂੰ ਐ ਵੇਖ ਕੇ ਕਰੇਗਾ, ਚੰਗਾ ਲੱਗਦਾ ਵਾ?
ਅੱਗੇ ਤੇਰੀ ਦਾੜੀ ਨਹੀਂ ਆਈ ਹਜੇ ਤੇ।
ਮੇਰੀ ਨਾਲ ਦੀ, ਤੈਨੂੰ ਪਤਾ ਮੇਰੀ ਨਾਲ ਦੀਆਂ ਰੰਗ ਵੀ ਕਣਕ ਵਰਗਾ ਹੈਗਾ,
ਆਹ ਚਪੇੜਾ ਖਾਏਗਾ ਫਿਰ ਹੈਂ?
ਆਣਾ ਕਹਿਣਾ ਨਿਆਣਾ ਬਦਮਾਸ਼ ਹੋ ਜਾਊਗਾ।
ਮੇਰੇ ਨਾਲ ਦੀ ਦਾ ਵੀ ਰੰਗ ਕਣਕ ਵਰਗਾ ਹੈਗਾ।
ਮੇਰੀ ਵਾਲੀ ਬਹੁਤ ਚਿੱਟੀ ਸੀ, ਪਰ ਮਨ ਦੀ ਥੋੜੀ ਕਾਲੀ ਸੀ।
ਮੇਰੇ ਵਾਲੀ ਬੱਚੀ ਹੈਗੀ।
ਪੀੜੋ ਭਾਈ, ਕੋਈ ਵੀ ਤੁਹਾਡੀ ਸਹੇਲੀ ਹੋਊਗੀ, ਫਰੈਂਡ ਹੋਊਗੀ, ਕੀ ਸੁਭਾਅ ਦਾ? ਲੈ ਦੱਸੋ, ਸ਼ਰਮਾਈ ਜਾਣ ਡੇ।
ਹੈਗਾ ਹੋਊਗੀ ਤੇ ਹੋਊ।
ਵਾਲੀ ਜਾਂ ਕੋਟ ਪੈਂਟ ਪਾ ਗਿਆ ਕਰੋ।
ਸਾਲਿਆ
ਚੱਲ ਚੱਲ
ਉਹ ਨਹੀਂ ਭਾਈ, ਮੈਨੂੰ ਆਏ
ਪਾਲਾਂਗੇ ਪਾਲਾਂਗੇ ਵੀਰ, ਫੇਸ ਵੈਲਿਊ ਹੁੰਦੀ ਆ, ਕੋਟ ਪੈਂਟ ਪਾਉਣ ਦੀ ਲੋੜ ਨਹੀਂ।
ਆ, ਪਹਿਲਾਂ ਜਾ ਜੈਕਟ ਬਦਲ ਗਿਆ।
ਇੱਥੇ ਨਿੱਕਰ ਪਾ ਕੇ ਵੀ ਆਇਆ ਤਾਂ ਵੀ ਯੂਨੀਵਰਸਿਟੀ ਜਾਂਦੇ ਲੋਕੀ
ਪਰ ਇਹ ਵੀਡੀਓ ਇੱਥੇ ਨਹੀਂ ਚਲੀ, ਆਊਟਫਿਟ ਤੇ ਆਊਟਫਿਟ ਨਹੀਂ ਮੈਚ ਕਰਦੀ ਹੈ, ਸਾਊਂਡ ਟਰੈਕ
ਜਾਣ ਦੇ ਫਿਰ, ਜਾਣ ਦੇ ਫਿਰ, ਜਾਣ ਦੇ ਫਿਰ। ਕਿੱਦਾਂ
ਜਾਂਦੇ।
ਆਊਟਫਿਟ ਨਾਲ ਮੈਚ ਨਹੀਂ ਕਰਦੀ ਵੀ।
ਕਿੱਦਾਂ ਜਾਣਦੇ ਦੱਸ ਫਿਰ।
ਭਰਾਵਾਂ ਦੇ ਸਿਰ ਤੇ ਜਾਂਦੇ, ਭਰਾਵਾਂ ਦੇ ਸਿਰ ਤੇ।
ਜਾਣਦੇ ਮੈਨੂੰ ਪਤਾ ਇਹਨੂੰ ਕਿੱਦਾਂ। ਮੈਂ ਬਾਹਮਣ ਆ ਜੀ, ਇਹ ਚਿਕਨ ਚੁਕਨ ਖਾ ਲੈਂਦੇ, ਮੈਂ ਨਹੀਂ ਖਾਂਦਾ।
ਨਹੀਂ ਜੀ, ਮੈਂ ਸਿੱਖ ਵੀ ਆ ਵਿੱਚੋਂ ਵਿੱਚੋਂ, ਮੈਂ ਇੰਡੀਅਨ ਆ ਜੀ, ਇੰਡੀਅਨ।
ਇਹ ਤੇ ਸਾਲਾ ਸੂਅਰ ਵੀ ਖਾ ਜਾਂਦਾ ਤੇ ਸੂਅਰ ਆ ਵਾ। ਤੁਹਾਨੂੰ ਪਤਾ ਗੁਰੂ ਜੀ ਹਾਰੇ ਨਹੀਂ ਸੀਗੇ ਐਤਕੀ ਵੋਟਾਂ 'ਚ ਸਾਹਿਬ।
ਕਿਹੜੇ ਆ ਹਾਰੇ ਨਹੀਂ, ਰਾਜਨੀਤੀ ਚੱਲੀ ਆ, ਗੇਮ ਚੱਲੀ ਗੇਮ
ਇਹ ਤਾਂ ਰਾਜਨੀਤੀ ਚੱਲੀ ਆ, ਗੇਮ ਚੱਲੀ ਪੂਰੀ। ਗੁਰੂ ਜੀ ਨੇ ਜਿੱਤ ਜਾਣਾ ਸੀ।
ਇਹ ਸਾਜ਼ਿਸ਼ ਹੈਗੀ ਆ।
ਆ ਦੀ। ਬਸ ਬਸ ਨਾ ਨਾ ਲੈ ਸਾਲਿਆ, ਬੰਦ ਕਰਾਏਗਾ।
ਗੁਰੂ ਜੀ ਬਸ ਰਾਤੀ ਨਾ ਸੋ ਗਏ ਤੇ ਵੋਟਾਂ ਨਹੀਂ ਕਾਊਂਟ ਹੋਈਆਂ ਉਹਨਾਂ ਦੀਆਂ।
ਭਲਵਾਨਾ ਕਿੱਥੇ ਜਾਈ ਜਾਣਾ ਵਾ?
ਚੈੱਕ ਕਰ ਤੂੰ,
ਹੋਰਾ ਚੈੱਕ ਕਰ, 1 ਲੱਖ।
ਚਿੱਤੜਾਂ ਨਾਲ ਬੰਦਾ ਨਹੀਂ ਹੋ ਰਿਹਾ ਮਿੱਟੀ ਏ।
ਉਹ ਸ਼ਿੰਗਾਰੀ ਪੈਸੇ ਕੱਢਣ ਲੱਗਾ ਈ ਅੱਜ। ਸ਼ਿੰਗਾਰੀ ਜਾ ਓਏ, 50 ਰੁਪਏ ਹੀ ਕੱਢੇ ਯਾਰ।
ਤੂੰ ਨਾ ਮੂੰਹ ਤੇ ਗਾਲਾਂ ਨਾ ਰੱਖਿਆ ਕਰ ਹਰ ਟਾਈਮ। ਉਹ 50 ਵੀ ਵੇਖ, 50 ਵੀ ਵੇਖ,
ਆ ਦੇ ਆ ਲੈ ਉਹ ਭਰਾ।
50 ਵੇਖੋ।
ਲਓ ਜੀ, ਸ਼ਿੰਗਾਰੀ ਸਾਹਿਬ ਖੱਸੀ ਰਹਿ ਗਏ। ਜਾ ਸ਼ਿੰਗਾਰੀ, ਉਹ ਦਾ ਇੱਧਰ ਕਿੰਨੇ ਪੈਸੇ ਤੇ ਆ?
ਓਏ ਓਏ ਸਾਲੇ, 100 ਰੁਪਏ ਦਿੱਤਾ। ਫੜ ਕੇ ਲਿਆਓ ਦੋ ਚਾਹ, ਮੇਰੀ ਚਾਹ ਇੱਕ ਸਮੋਸਾ।
ਹਾਂ, ਇੱਧਰ ਵਹਾ ਮੈਂ ਕਿੰਨੇ ਪੈਸੇ?
ਉਹ ਵੱਡੇ ਹਾਥੀ ਨਾ ਖਾਇਆ ਕਰ, ਹੋਰ ਮੋਟਾ ਹੋ ਜਾਏਗਾ।
ਪੈਸੇ ਵਹਾ 100 ਰੁਪਿਆ। ਹੋਰ ਜੀ ਠੀਕ ਠਾਕ ਹੋ ਸਾਰੇ? ਸ਼ਿੰਗਾਰੀ ਨਾਲ ਬੈਠਾ ਹੈ। ਦੋ ਚਾਵਾਂ ਆ ਗਈਆਂ ਨੇ ਤੇ ਦੋ ਚਾਵਾਂ ਹੋਰ ਆ ਰਹੀਆਂ ਨੇ।
ਭੈਣ ਦਾ ਹੁਣ ਉਹਦੀ ਤੇ ਵਿੱਚ ਨਾ ਵੜ, ਇਹਨੂੰ ਫੜ, ਗਰਮ ਹੈਗੀ ਉਹ, ਫੜ।
ਉਹ ਸਾਲੇ ਉੱਤੇ ਨਾ ਪਾ ਦੀ, ਉੱਤੇ ਨਾ ਪਾ ਦੀ, ਉੱਤੇ ਨਾ ਪਾ ਦੀ। Thank you so much baby.
ਪਿੱਛੇ ਲਾ ਲਾ। ਉਹ ਸਾਲੀ ਫਿੱਕੀ ਕਿਹੜੀ ਇੰਨਾ ਚੋ
ਪੀ ਕੇ ਵੇਖ ਨਾ ਸਾਰੀਆਂ, ਵਾਰੋ ਵਾਰੀ ਪੀ ਲਾ। ਉਹ ਕਿੱਥੇ ਗਿਆ?
ਤੇਰੇ ਆਂਗ ਥੋੜੀ ਆ, ਡਾਈਟ ਡਾਈਟ ਕਰਕੇ ਤੇ ਮੁੜ ਕੇ ਕਵਾਂ ਕਿ ਵੀ ਖਾ ਲੈਨੇ ਆ, ਉਹ ਵੀ ਖਾ ਲੈਨੇ ਆ।
ਮੈਂ ਵੀਰ ਜੀ ਕੱਲੀ ਫ੍ਰੀ ਚਾਹ ਪੀਣ ਲੱਗਾ, ਫ੍ਰੀ ਦੀ ਚਾਹ ਵੀ ਆ, ਪੱਲੇ ਨਹੀਂ ਪੈਸੇ ਖਰਚੇ ਸਾਲਾ।
ਓਏ ਆਈ ਮਾਮਾ ਸਨਫੀਸਟ ਦਾ ਬਿਸਕੁਟ ਵੀ ਖਾ ਗਏ।
ਤੇ ਬਿਸਕੁਟ ਹੀ ਆ। ਪਹਿਲੇ ਪਾਰਲੇ ਜੀ। ਹੁਣ ਉਹਨੇ ਪੈਕਟ ਖਾ ਜਾਣਾ ਵਾ। ਚੱਲ ਮੋਟੇ, ਚਾਹ ਨਾਲ ਕੱਪ ਵੀ ਖਾ ਜਾ।
ਚਾਹ ਪੀ ਆ, ਤਿੰਨ ਸਮੋਸੇ ਖਾ ਕੇ ਹਟਿਆ ਭਰਾਵਾ, ਕੀ ਕਰਨੇ ਆ ਮੈਂ?
ਤੂੰ ਕਾ ਸੜਦਾ, ਤੂੰ ਵੀ ਸਿਹਤ ਬਣਾ ਦੇ ਵਰਗੀ
ਨਹੀਂ ਭਰਾ, ਮੈਂ ਨਹੀਂ ਬਣਾਉਣੀ, ਸੌਰੀ।
ਤੁਹਾਡੇ ਕੋਲ ਪੈਸਾ, ਤੁਹਾਡੇ ਕੋਲ ਨਹੀਂ ਹੈਗਾ, ਉਹੀ ਗੱਲ।
ਲਾ ਗਏ।
ਕੋਈ ਗੱਲ ਨਹੀਂ, ਦੋਸਤਾਂ ਨੇ ਲਾਉਣੀ ਹੁੰਦੀ, ਕੋਈ ਗੱਲ ਨਹੀਂ। ਬਾਕੀ ਹੁਣ ਤੁਹਾਨੂੰ ਸਾਰਿਆਂ ਨੂੰ ਆਪਾਂ ਸੋਮਵਾਰ ਮਿਲਦੇ ਆਂ। ਅੱਜ ਕਿਉਂਕਿ ਸ਼ੁੱਕਰਵਾਰ ਹੋ ਗਿਆ, ਸ਼ਨੀ ਐਤਵਾਰ ਯੂਨੀਵਰਸਿਟੀ ਬੰਦ ਆ ਤੇ ਸੋਮਵਾਰ ਤੋਂ ਆਪਾਂ ਵਲੋਗ ਵੀ ਅਪਲੋਡ ਕਰਾਂਗੇ।
ਨਹੀਂ, ਸਿਰਫ ਸਾਡੀ ਬੰਦ ਆ, ਬਾਕੀ ਤੇ ਖੁੱਲੀ ਹੁੰਦੀ ਆ, ਬਾਕੀ ਖੁੱਲੀ ਹੁੰਦੀ ਆ।
ਹਾਂ, ਬਾਕੀ ਖੁੱਲੀ ਹੁੰਦੀ ਆ, ਯੂਨੀਵਰਸਿਟੀ ਖੁੱਲੀ ਆ, ਕਲਾਸਾਂ ਨਹੀਂ ਲੱਗਣੀਆਂ, ਤਾਂ ਕਰਕੇ ਆਪਾਂ ਨਹੀਂ ਹੋਣਾ ਕਿਉਂਕਿ ਆਪਾਂ ਪੜ੍ਹਨ ਵਾਲੇ ਬੱਚੇ ਆ। ਹੁਣ ਸੋਮਵਾਰ ਤੁਹਾਨੂੰ ਮਿਲਾਂਗੇ ਤੇ ਸੋਮਵਾਰ ਤੋਂ ਡੇਲੀ ਵਲੋਗ ਆਇਆ ਕਰਨਗੇ। ਜੇ ਤੁਹਾਨੂੰ ਸਾਡਾ ਵਲੋਗ ਵਧੀਆ ਲੱਗੇ ਤੇ ਲਾਈਕ, ਸ਼ੇਅਰ, ਕਮੈਂਟ, ਸਬਸਕ੍ਰਾਈਬ ਜ਼ਰੂਰ ਕਰਿਓ। ਚੰਗਾ ਜੀ, ਸਤਿ ਸ੍ਰੀ ਅਕਾਲ।